ਪੀ ਵੀ ਇਕੱਤੀ ਜੀ ਕਹਿ ਰਹੇ ਆ ਕਿ ਪੁਤਿਨ ਸਾਹਿਬ ਕਹਿ ਰਹੇ ਨੇ ਕਿ ਦੂਸਰੇ ਦੇਸ਼ਾਂ ਨੂੰ, ਪੱਛਮੀ ਦੇਸ਼ਾਂ ਨੂੰ, ਭਾਈ ਅਸੀਂ ਬੰਬ ਨਾਲ ਕੋਈ ਜਵਾਬ ਦੇਵਾਂਗੇ ਜੇ ਹੁਣ ਕਿਸੇ ਤਰ੍ਹਾਂ ਦਾ ਕੋਈ ਮਾਮਲਾ ਹੋਵੇ। ਪੁਤਿਨ ਸਾਹਿਬ ਵੀ
ਨਹੀਂ ਸਰ, ਦੇਖੋ, ਪਰਮਾਣੂ ਮੀਡੀਆ ਜਿਸ ਤਰ੍ਹਾਂ ਪੇਸ਼ ਕਰਦਾ ਹੈ, ਬੀਤੇ ਦਿਨੀ ਯੂ ਐਸ ਨੇ ਆਪਣੀ ਪਰਮਾਣੂ ਨੀਤੀ 'ਚ ਬਦਲਾਅ ਕੀਤਾ ਸੀਗਾ।
ਜੀ। ਹੂੰ ਜੀ।
ਠੀਕ ਹੈ ਸਰ। ਪਰਮਾਣੂ ਨੀਤੀ ਹੁੰਦੀ ਹੈ, ਜਿਵੇਂ ਇੰਡੀਆ ਦੀ ਹੈ, ਇੰਡੀਆ ਦੀ ਨੀਤੀ ਹੈ ਕਿ ਅਸੀਂ ਕਦੇ ਵੀ ਐਟਮੀ ਹਥਿਆਰ ਪਹਿਲਾਂ ਨਹੀਂ ਵਰਤਾਂਗੇ, ਕਿਸੇ ਦੇਸ਼ ਨੂੰ ਡਰਾਉਣ ਵਾਸਤੇ ਨਹੀਂ ਵਰਤਾਂਗੇ।
ਹੂੰ ਜੀ।
ਠੀਕ ਹੈ ਸਰ। ਉਸੇ ਤਰ੍ਹਾਂ ਯੂ ਐਸ ਦੀ ਆਪਣੀ ਪਾਲਿਸੀ ਆ। ਯੂ ਐਸ ਨੇ ਆਪਣੀ ਜਦੋਂ ਨੀਤੀ 'ਚ ਚੇਂਜ ਕੀਤਾ ਤੇ ਫਿਰ ਬਰੋਬਰ ਉਹਨਾਂ ਨੇ ਵੀ ਕਰ ਦਿੱਤਾ ਕਿ ਜੇ ਲੋੜ ਪਈ ਫਿਰ ਅਸੀਂ ਵੀ ਤਿਆਰ ਆ।
ਜੀ। ਹੂੰ ਹੂੰ
ਯਾਨੀ ਇਹ ਜੋ ਦੋ ਜਗ੍ਹਾ ਨੇ, ਰਸ਼ੀਆ ਯੂਕਰੇਨ ਵਾਲਾ ਜੰਗ ਤੇ ਦੂਸਰੇ ਪਾਸੇ ਇਜ਼ਰਾਈਲ ਫਿਲਿਸਤੀਨ ਜਾਂ ਕਹਿ ਲਓ ਕਿ ਲੈਬਨਾਨ, ਇੱਥੇ ਹੁਣ ਕੀ ਹੋ ਜਾਣਾ ਕੁਝ ਵੀ ਪਤਾ ਨਹੀਂ।
ਜੀ।
ਲੈਬਨਾਨ 'ਚ ਅੱਜ ਭਾਰਤ ਨੇ ਚੇਤਾਵਨੀ ਜਾਰੀ ਕਰ ਦਿੱਤੀ ਹੈ ਕਿ ਜਿੰਨੇ ਇੰਡੀਅਨਸ ਨੇ ਦਬਾ ਦਬ ਨਿਕਲ ਆਓ।
ਹੂੰ ਹੂੰ
ਉੱਥੇ ਹੁਣ ਕੀ ਹੋਣਾ ਕੱਲ੍ਹ ਨੂੰ ਕੁਝ ਵੀ ਨਹੀਂ ਕਿਹਾ ਜਾ ਸਕਦਾ।
ਜੀ।
ਤੇ ਕਮਾਲ ਦੀ ਗੱਲ ਇਹ ਆ ਕਿ ਇੱਕ ਮਿਜ਼ਾਈਲ ਤੇਲ ਅਵੀਵ ਤੱਕ ਪਹੁੰਚੀ ਹੈ ਸਰ।
ਹੂੰ
ਯਾਨੀ ਜਿਹੜਾ ਉਹ ਇੱਕ ਲਈ ਫਿਰਦੇ ਸੀ ਨਾ ਆਇਰਨ ਡੋਮ, ਕਿ ਸਾਡੇ ਤਾਂ ਬਈ ਇੱਕ ਐਸਾ ਕਵਚ ਹੈ, ਐਸੀ ਢਾਲ ਹੈ ਸਾਡੇ ਕੋਲ ਕਿ ਕੋਈ ਮਿਜ਼ਾਈਲ ਮਜ਼ੂਲ ਕੋਈ ਸਾਡੇ ਤੱਕ ਆ ਹੀ ਨਹੀਂ ਸਕਦੀ।
ਜੀ, ਜੀ, ਹੂੰ ਹੂੰ
ਤਾਂ ਤੇਲ ਅਵੀਵ ਉਹਨਾਂ ਦੀ ਕਹਿ ਲਓ ਕਿ ਬਈ ਜਿੱਦਾਂ ਕਹਿ ਲਈਏ ਨਾ ਛਾਤੀ 'ਚ ਜਾ ਕੇ ਉਹਨਾਂ ਨੇ ਮਿਜ਼ਾਈਲ ਮਾਰੀ ਆ, ਕੱਲ੍ਹ ਕੁਝ ਬੰਦੇ ਮਰ ਗਏ ਨੇ।
ਹੂੰ ਜੀ।
ਹੁਣ ਇਹ ਆ ਕਿ ਇਜ਼ਰਾਈਲ ਲੈਬਨਾਨ 'ਚ ਦਾਖਲ ਹੋ ਸਕਦਾ, ਯਾਨੀ ਇੱਕ ਬਹੁਤ ਵੱਡੀ ਲੜਾਈ ਇੱਥੇ ਵੀ ਸਟਾਰਟ ਹੋ ਸਕਦੀ ਹੈ।
ਬਿਲਕੁਲ। ਹੂੰ
ਤਾਂ ਪਰਮਾਣੂ ਜਿਹੜਾ ਇੱਕ ਡੈਟਰੈਂਸ, ਇੱਕ ਡਰ ਹੈ, ਉਹ ਡਰ ਡਰ ਹੀ ਰਹੇ ਤਾਂ ਬਿਹਤਰ ਆ।
ਜੀ,
ਨੀਤੀਆਂ ਨੂਤੀਆਂ ਬਦਲ ਲੈਣ ਤੇ ਠੀਕ ਆ। ਜੇ ਉਹ ਡਰ ਕਰ 'ਚ ਬਦਲ ਗਿਆ ਕਿ ਹੁਣ ਡਰ ਨਹੀਂ ਹੁਣ ਕਰ, ਤਾਂ ਫਿਰ ਸਮਝੋ ਗਿਆ, ਫਿਰ ਨਾ ਤੁਸੀਂ ਨਾ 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 ਹਮ ਬਚेंगे ਨਾ ਤੁਮ, ਤਾਂ ਫਿਰ ਫਿਰ ਤੇ ਕਹਿ ਲਓ ਕਿ ਕਹਾਣੀ ਖਰਾਬ ਆ
ਜੀ, ਫੇਰ ਬੜਾ ਮੁਸ਼ਕਲ ਕਰ, ਇਹ ਬਹੁਤ ਔਖਾ, ਬਹੁਤ ਮੁਸ਼ਕਲ। ਜੀ ਜੀ ਜੀ। ਤੁਮ ਬਚੇ, ਬਿਲਕੁਲ ਬਿਲਕੁਲ ਬਿਲਕੁਲ, ਖਤਰਨਾਕ ਹੋਣਾ ਬਹੁਤ ਜ਼ਿਆਦਾ ਜੀ।
ਜੀ।
ਇੱਧਰ ਇਜ਼ਰਾਈਲ ਵਰਤੂ ਪਰਮਾਣੂ, ਕਹਿੰਦੇ ਉਹਨੂੰ ਕੋਈ ਨਹੀਂ ਰੋਕਦਾ, ਬਾਜ ਸਿੰਘ ਜੀ ਕਹਿ ਰਹੇ ਨੇ। ਕੁਲਮੀਤ ਜੀ ਕਹਿ ਰਹੇ ਨੇ ਕਿ ਅਮਰੀਕਾ ਰੂਸ ਕਦੇ ਵੀ ਸਿੱਧੇ ਲੜਾਈ 'ਚ ਨਹੀਂ ਉਲਝਣਗੇ ਜੀ।
ਚਲੋ ਇਹ ਇਹਨਾਂ ਦੇ ਵਿਚਾਰ ਨੇ। ਮੈਂ ਕਹਿ ਰਿਹਾ ਕਿਸੇ ਵੀ ਪੱਖ ਤੋਂ ਜੇ ਕੋਈ ਐਟਮੀ ਹਥਿਆਰ ਵਰਤਿਆ ਜਾਂਦਾ ਹੈ ਤਾਂ ਉਹ ਸਾਰੇ ਸੰਸਾਰ ਨੂੰ ਲੈ ਬੈਠੇਗਾ, ਮੇਰਾ ਇਹ ਮੰਨਣਾ ਹੈ।
ਹੂੰ ਜੀ ਜੀ ਜੀ। ਬਿਲਕੁਲ। ਹੂੰ
ਉਹ ਕੌਣ ਪ੍ਰੋਕਸੀ ਵਾਰ ਕਰਦਾ ਹੈ, ਕੌਣ ਡਾਇਰੈਕਟਲੀ ਵਾਰ ਕਰਦਾ ਹੈ, ਕੌਣ ਪਹਿਲ ਕਰਦਾ, ਕੌਣ ਦੂਜ ਕਰਦਾ, ਸਭ ਉਹ ਉਹ ਤੇ ਮੈਂ ਐਡਾ ਕੋਈ ਹੈ ਨਹੀਂਗਾ ਕੋਈ ਡਿਫੈਂਸ ਦਾ ਕੋਈ ਮਾਹਰ ਜਾਂ ਮੈਂ ਕੋਈ ਇਹਨਾਂ ਚੀਜ਼ਾਂ ਨੂੰ ਬਹੁਤ ਬਰੀਕੀ ਨਾਲ ਤੇ ਨਹੀਂ ਜਾਣਦਾ, ਪਰ ਮੇਰਾ ਆਪਣਾ ਮੰਨਣਾ ਹੈ, ਅੰਦਾਜ਼ਾ ਹੈ ਕਿ ਉਹ ਬੜਾ ਸਾਰੇ ਸੰਸਾਰ ਵਾਸਤੇ ਕਹਿ ਲਓ ਕਿ ਇੱਕ ਖਤਰਨਾਕ ਕਾਰਾ ਹੋਊਗਾ।
ਜੀ, ਹੂੰ ਬਿਲਕੁਲ ਬਿਲਕੁਲ।
ਦੇਖੋ ਆ ਹੁੰਦੀ ਹੈ ਕਹਿ ਲਓ ਕਿ ਜਾਣਕਾਰੀ।
ਰਾਣਾ ਗੁਰਵਿੰਦਰ ਸਿੰਘ ਕਹਿ ਰਿਹਾ ਕਿ ਬਰਾਕ ਵਨ ਨਾਂ ਦੀ ਮਜ਼ਾਇਲ ਮਾਰੀ ਉਹਨਾਂ ਨੇ ਯਾਨੀ ਨਾਂ ਵੀ ਲੱਭ ਕੇ ਲਿਆ ਆ।
ਜੀ, ਹੂੰ ਹੂੰ ਹੂੰ
ਮੇਰੇ ਕੋਲ ਤੇ ਚਲੋ ਥੋੜੀ ਜਾਣਕਾਰੀ ਸੀਗੀ, ਮੈਂ ਤੁਹਾਨੂੰ ਦੱਸ ਦਿੱਤੀ ਆ। ਉਹਨਾਂ ਨੇ ਬਰਾਕ ਵਨ ਨਾਂ ਵੀ।
ਬਰਾਕ ਵਨ ਜੀ।
ਇਹ ਸਰ ਮਜ਼ਾਇਲਾਂ ਦੀ ਵੀ ਅੱਡੋ ਅੱਡ ਨਾ ਕਹਿ ਲਓ ਕਿ ਸਮਰੱਥਾ ਹੁੰਦੀ ਹੈ, ਹਾਈਪਰਸੋਨਿਕ, ਸੁਪਰਸੋਨਿਕ, ਤੇ ਜਿਹੜੀ ਚੋਟੀ ਦੀ ਹੈ ਨਾ, ਮੈਂ ਨਿੱਕੀ ਜਿਹੀ ਜਾਣਕਾਰੀ ਕਿਤੋਂ ਸੁਣੀ ਸੀ, ਕਹਿੰਦੇ ਕਿ ਜਿਹੜੀ ਆਪਣੀ ਧੁਨੀ ਹੈ, ਜੋ ਬੋਲਦੇ ਆ, ਇਹ ਆਵਾਜ਼ ਦੀ ਗਤੀ ਹੈ, ਇਹਦੇ ਨਾਲੋਂ ਪੰਦਰਾਂ ਗੁਣਾ ਤੇਜ਼ ਜਾਂਦੀ ਹੈ।
ਹੂੰ ਜੀ। ਹੂੰ ਹੂੰ ਜੀ ਜੀ ਵਾਹ,
ਸੋਚ ਕੇ ਦੇਖੋ, ਸੋਚ ਕੇ ਦੇਖੋ ਸਰ, ਜਿਹੜੀ ਹਾਂਜੀ ਸੁਪਰਸੋਨਿਕ ਆ ਗਈ ਜਿੱਦਾਂ ਸ਼ਾਇਦ, ਤੇ ਜਿਹੜੀ ਹਾਈਪਰਸੋਨਿਕ ਹੈ ਸ਼ਾਇਦ ਉਹ ਪੰਜ ਪੰਜ ਗੁਣਾ।
ਫਿਰ ਤਾਂ ਜਿਵੇਂ ਕਹਿੰਦੇ ਅੱਖ ਝਪਕਣ ਤੋਂ ਵੀ ਪਹਿਲਾਂ ਜਿਵੇਂ। ਹਾਂ ਜੀ ਜੀ ਹੂੰ
ਇਹ ਮੈਂ ਕਿਤੇ ਮਤਲਬ ਕਿ ਪੜ੍ਹਿਆ ਕਿ ਸੁਣਿਆ ਸੀਗਾ, ਤਾਂ ਮੈਨੂੰ ਇਹਨਾਂ ਤੋਂ ਜਾਣਕਾਰੀ ਕਹਿ ਲਓ ਕਿ ਮਿਲੀ ਤੇ ਚੇਤਾ ਵੀ ਆਇਆ, ਪਰ ਥੋੜਾ ਡਰ ਵੀ ਲੱਗਦਾ।
ਜੀ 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 ਹੂੰ, ਬਿਲਕੁਲ ਜੀ, ਇੰਨੀਆਂ ਖਤਰਨਾਕ ਕਾਢਾਂ ਕਹਿ ਸਕਦੇ ਹਾਂ ਇਹਨਾਂ ਨੂੰ ਜਿਹੜੀਆਂ ਹੋ ਰਹੀਆਂ ਨੇ, ਬਿਲਕੁਲ ਖਤਰਨਾਕ ਮਨੁੱਖ ਵਾਸਤੇ, ਮਨੁੱਖਤਾ ਵਾਸਤੇ।
ਜੀ ਸਰ, ਜੀ ਸਰ।